ਸਾਧ ਸੰਗਤ ਜੀ, ਜਿਵੇਂ ਕਿਸੇ ਬਾਦਸ਼ਾਹ ਦਾ ਪੁੱਤਰ ਨੰਨਾ ਜਿਹਾ ਟਿੱਕਾ, ਉਹ ਸਭਾ ਲੱਗੀ ਹੋਈ ਹੈ, ਸਿੰਘਾਸਣ ਦੇ ਉੱਪਰ ਕੋਈ ਬਾਦਸ਼ਾਹ ਬੈਠਾ ਹੋਇਆ ਹੈ ਤੇ ਛੋਟਾ ਜਿਹਾ ਪੁੱਤਰ ਹੈ ਉਹਦਾ, ਸਹਿਜੇ ਸਹਿਜੇ ਖੇਡਦਾ ਹੋਇਆ ਆਉਂਦਾ। ਕਦੇ ਕੋਈ ਉਸ ਨੂੰ ਚੁੱਕ ਕੇ ਆਪਣੀ ਗੋਦ ਦੇ ਵਿੱਚ ਬਿਠਾ ਲੈਂਦਾ ਪਿਆਰ ਦੇ ਨਾਲ, ਕਦੇ ਕੋਈ, ਕਿ ਬਾਦਸ਼ਾਹ ਦਾ ਪੁੱਤਰ ਹੈ, ਹਰ ਕੋਈ ਉਹਦੇ ਨਾਲ ਪਿਆਰ ਕਰਦਾ ਹੈ, ਸਤਿਕਾਰ ਕਰਦਾ ਹੈ। ਤੇ ਪਿਆਰ ਦੇ ਵਿੱਚ ਲਾਡ ਲਡਾਉਣ ਦੇ ਵਾਸਤੇ ਕਦੇ ਕੋਈ ਆਪਣੀ ਗੋਦ ਦੇ ਵਿੱਚ ਬਿਠਾ ਲੈਂਦਾ ਹੈ, ਸਭਾ ਵਿੱਚ ਬੈਠਿਆ ਹੋਇਆ ਕਦੇ ਕੋਈ ਆਪਣੀ ਗੋਦ ਦੇ ਵਿੱਚ ਬਿਠਾ ਲੈਂਦਾ ਹੈ। ਉਹ ਬੱਚਾ ਜਦੋਂ ਗੋਦ ਦੇ ਵਿੱਚ ਬੈਠ ਤੇ ਜਾਂਦਾ, ਪਰ ਦੇਖਦਾ ਇਹ ਸਰੂਪ ਮੇਰਾ ਪਿਤਾ ਦਾ ਨਹੀਂ ਹੈ। ਉਹ ਫਿਰ ਰੋਣ ਲੱਗ ਪੈਂਦਾ, ਉਹਨੂੰ ਛੱਡ ਦਿੰਦਾ, ਫਿਰ ਅੱਗੇ ਤੁਰਦਾ। ਅੱਗੇ ਹੋਰ ਕੋਈ ਬਾਦਸ਼ਾਹ ਦਾ ਜਿਹੜਾ ਕੋਈ ਪ੍ਰੇਮੀ ਹੁੰਦਾ, ਉਹ ਆਪਣੀ ਗੋਦ ਦੇ ਵਿੱਚ ਬਿਠਾ ਲੈਂਦਾ, ਚੁੱਕ ਕੇ ਉਹਨੂੰ ਲਾਡ ਲਡਾਉਣ ਦਾ ਯਤਨ ਕਰਦਾ। ਫਿਰ ਉਹ ਜਦੋਂ ਚਿਹਰਾ ਤੱਕਦਾ, ਉਹਨੂੰ ਪਤਾ ਲੱਗ ਜਾਂਦਾ ਕਿ ਮੇਰਾ ਪਿਤਾ ਨਹੀਂ ਹੈ, ਇਹ ਮੇਰੇ ਪਿਤਾ ਦੀ ਗੋਦ ਦਾ ਨਿੱਘ ਨਹੀਂ ਹੈ। ਸਰੂਪ ਨੂੰ ਤੱਕ ਕੇ ਫੇਰ ਅੱਗੇ ਜਾਂਦਾ, ਰੋਣ ਲੱਗ ਪੈਂਦਾ ਹੈ। ਇਉਂ ਰੋਂਦਾ ਰੋਂਦਾ ਆਖਰਕਾਰ ਜਦੋਂ ਫਿਰ ਸਾਧ ਸੰਗਤ ਜੀ ਜਿਹੜਾ ਵਜ਼ੀਰ ਹੁੰਦਾ ਨਾ, ਉਹ ਆਖਰਕਾਰ ਉਹਨੂੰ ਪਤਾ ਲੱਗ ਜਾਂਦਾ ਇਹਦੇ ਰੋਣ ਦਾ ਕਾਰਨ ਕੀ ਹੈ। ਭਾਵੇਂ ਕਿੰਨਾ ਉਹ ਸਭਾ ਵਿੱਚ ਬੈਠੇ ਹੋਏ ਲੋਕ ਉਹਨੂੰ ਲਾਡ ਲਡਾਉਂਦੇ ਨੇ, ਚੁੱਕ ਕੇ ਗੋਦ ਵਿੱਚ ਬਿਠਾਉਂਦੇ ਨੇ, ਪਰ ਉਹ ਬੱਚਾ ਰੋਣੋਂ ਚੁੱਪ ਨਹੀਂ ਕਰਦਾ। ਵਜ਼ੀਰ ਸਿਆਣਾ ਹੁੰਦਾ, ਉਹਨੂੰ ਪਤਾ ਹੈ ਇਹਦੇ ਰੋਣ ਦਾ ਕਾਰਨ ਕੀ ਹੈ। ਉਹ ਕਾਹਲੀ ਦੇ ਨਾਲ ਚੁੱਕ ਕੇ ਤੇ ਉਹਦੇ ਪਿਤਾ ਦੀ, ਰਾਜੇ ਦੀ, ਉਹ ਬਾਦਸ਼ਾਹ ਦੀ ਗੋਦ ਵਿੱਚ ਜਾ ਕਰਕੇ ਬਿਠਾ ਦਿੰਦਾ ਹੈ। ਜਦੋਂ ਉਹ ਆਪਣੇ ਪਿਤਾ ਦੇ ਸਰੂਪ ਵੱਲ ਤੱਕਦਾ, ਫਿਰ ਖੁਸ਼ ਹੋ ਜਾਂਦਾ, ਫਿਰ ਉੱਥੋਂ ਉੱਠਦਾ ਨਹੀਂ, ਨਾ ਰੋਂਦਾ, ਉਹ ਪਿਤਾ ਦੀ ਗੋਦ ਵਿੱਚ ਹੀ ਬੈਠਾ ਰਹਿੰਦਾ ਹੈ। ਇਸੇ ਪ੍ਰਕਾਰ ਸਾਰੀ ਸੰਗਤ ਜੀ, ਸੰਸਾਰ ਦੇ ਅੰਦਰ ਇਹ ਜਿਤਨੇ ਵੀ ਸੰਸਾਰ ਭਰ ਦੇ ਸੁੱਖ ਹੈ ਨਾ, ਇਹ ਜਾਣੋ ਕਿ ਸੰਸਾਰ ਇੱਕ ਸਭਾ ਪਰਮੇਸ਼ਰ ਦੀ ਲਗਾਈ ਹੋਈ ਹੈ। ਇਹ ਜੀਵ ਰੂਪੀ ਜਿਹੜਾ ਟਿੱਕਾ ਹੈ ਨਾ, ਪ੍ਰਮਾਤਮਾ ਬਾਦਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਪੁੱਤਰ ਹੈ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਜੀਵ ਕਦੇ ਕਿਸੇ ਪਾਸੇ ਜਾਂਦਾ ਹੈ, ਇਹ ਸੰਸਾਰ ਰੂਪੀ ਸਭਾ ਲੱਗੀ ਹੈ, ਪਦਾਰਥਾਂ ਦੇ ਸੁੱਖ ਦੀ ਗੋਦ ਵਿੱਚ ਜਾ ਕਰਕੇ ਬੈਠਦਾ ਹੈ, ਨਹੀਂ ਉਹ ਸੁੱਖ ਚੰਗਾ ਨਹੀਂ ਲੱਗਦਾ, ਫਿਰ ਵੈਰਾਗ ਦੇ ਵਿੱਚ ਭਿੱਜ ਜਾਂਦਾ ਹੈ। ਫਿਰ ਵਿਸ਼ੇ ਸੁੱਖਾਂ ਦਾ ਵੀ ਦੇਖਦਾ ਹੈ, ਸੰਸਾਰ ਦੇ ਬਹੁਤ ਤਰ੍ਹਾਂ ਤਰ੍ਹਾਂ ਦੇ ਮਾਇਆ ਵੀ ਸੁੱਖ ਦੇਖਣਾ ਕਰਦਾ ਹੈ, ਪਰ ਜਦੋਂ ਉਹਨਾਂ ਸੁੱਖਾਂ ਦੀ ਗੋਦ ਵਿੱਚ ਜਾ ਕਰਕੇ ਬੈਠਦਾ ਹੈ, ਮਨ ਨੂੰ ਚੈਨ ਨਹੀਂ ਮਿਲਦਾ ਕਿ ਨਹੀਂ, ਇਹ ਅਸਲ ਸੁੱਖ ਨਹੀਂ ਹੈ, ਇਹ ਮੇਰੇ ਪਿਤਾ ਦੀ ਗੋਦ ਵਾਲਾ ਸੁੱਖ ਨਹੀਂ। ਮਨ ਫੇਰ ਵੈਰਾਗੀ ਹੋ ਜਾਂਦਾ, ਫਿਰ ਭੁੱਬਾਂ ਮਾਰ ਕੇ ਰੋਂਦਾ ਹੈ। ਤੇ ਸਾਰੀ ਸੰਗਤ ਜੀ, ਗਰੀਬ ਨਵਾਜ ਗੁਰੂ ਰੂਪੀ ਵਜ਼ੀਰ ਫਿਰ ਸਾਰੀ ਸੰਗਤ ਜੀ ਨੂੰ ਫੜ ਕਰਕੇ ਨਾ ਆਪਣੀ ਸ਼ਬਦ ਦੀ ਵਕੜੀ ਗਲ ਵਕੜੀ ਵਿੱਚ ਲੈ ਕਰਕੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਸਰੂਪ ਰੂਪੀ ਗੋਦ ਵਿੱਚ ਜਦੋਂ ਬਿਠਾ ਦਿੰਦੇ ਆ ਨਾ, ਤਾਂ ਫਿਰ ਜੀਵ ਰੂਪੀ ਬੱਚਾ ਜਿਹੜਾ ਨਾ ਰੋਣੋਂ ਚੁੱਪ ਕਰਦਾ ਹੈ।
ਕਿ ਹੁਣ ਮੈਨੂੰ ਪਿਤਾ ਦੀ ਗੋਦ ਦਾ ਅਸਲ ਹੁਣ ਨਿੱਘ ਮਿਲਿਆ, ਅਸਲ ਹੁਣ ਮੈਨੂੰ ਸੁੱਖ ਪ੍ਰਾਪਤ ਹੋਇਆ ਹੈ। ਨਹੀਂ ਤਾਂ ਸੰਸਾਰ ਦੇ ਜਿਤਨੇ ਵੀ ਪਦਾਰਥਾਂ ਦੇ ਸੁੱਖ, ਵਿਸ਼ਿਆਂ ਦੇ ਸੁੱਖ, ਜਿੰਨੇ ਵੀ ਸੰਸਾਰ ਦੇ ਸੁੱਖਾਂ ਦੀ ਗੋਦ ਵਿੱਚ ਜਾ ਕਰਕੇ ਬੈਠਾ ਹੈ, ਉੱਥੇ ਜਾ ਕੇ ਨਾ ਉਹ ਸੁੱਖ ਤੇ ਨਾ ਸਕੂਨ ਪ੍ਰਾਪਤ ਹੋਇਆ ਸੀ। ਫਿਰ ਮਹਾਰਾਜ ਕਹਿੰਦੇ ਨਾ ਰੋਇਆ ਤੇ ਨਾ ਉੱਥੋਂ ਫਿਰ ਉੱਠ ਕਰਕੇ ਆਇਆ, ਸਦਾ ਹੀ ਵਾਹਿਗੁਰੂ ਦੀ ਸਰੂਪ ਰੂਪੀ ਗੋਦ ਵਿੱਚ ਬੈਠਾ ਰਿਹਾ ਹੈ। ਸੱਚੇ ਪਾਤਸ਼ਾਹ ਗਰੀਬ ਨਵਾਜ ਮਹਾਰਾਜ ਕਹਿੰਦੇ ਇਹ ਦਾਤ ਤਾਂ ਮਿਲਦੀ ਜੇ ਵੈਰਾਗਵਾਨ ਹੋ ਕਰਕੇ ਰਹਿੰਦਾ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਮਨ ਕਾ ਸੁਭਾਉ ਸਦਾ ਬੈਰਾਗੀ, ਪਿਆਰ ਸਾਰਿਆਂ ਦੇ ਨਾਲ ਕਰਦਾ ਹੈ, ਪਰ ਜਦੋਂ ਦੇਖਦਾ ਕਿ ਇਹ ਤੋਂ ਅਸਲ ਸੁੱਖ ਨਹੀਂ ਹੈ, ਇਹ ਮਨ ਫੇਰ ਰੋਣ ਲੱਗ ਪੈਂਦਾ, ਫੇਰ ਵੈਰਾਗੀ ਬਣ ਜਾਂਦਾ, ਫੇਰ ਉਸ ਵਾਹਿਗੁਰੂ ਜੀ ਨੂੰ ਚੇਤੇ ਕਰਦਾ ਹੈ। ਕਿਉਂਕਿ ਮਨ ਕਦੇ ਸੰਕਲਪ ਕਦੇ ਵਿਕਲਪ ਉਠਾਉਣਾ ਕਰਦਾ ਹੈ, ਜਿਨ੍ਹਾਂ ਕਰਕੇ ਇਹ ਮਨ ਜਿਹੜਾ ਸੰਸਾਰ ਦੇ ਵਿੱਚ ਖੁੱਭਿਆ ਰਹਿੰਦਾ। ਪਰ ਜਦੋਂ ਉਹ ਅਸਲ ਸੁੱਖ ਨਹੀਂ ਨਾ ਪ੍ਰਾਪਤ ਹੁੰਦਾ, ਸਾਰੇ ਸੰਗਤ ਜੀ ਫਿਰ ਵੈਰਾਗ ਵਿੱਚ ਭਿੱਜ ਕੇ ਉਸ ਪਿਆਰੇ ਨੂੰ ਚੇਤੇ ਕਰਦਾ ਹੈ।
ਸਭ ਮਹਿ ਵਸੈ ਅਤੀਤ ਅਨੁਰਾਗੀ।
ਸਭ ਮਹਿ ਵਸੈ ਅਤੀਤ ਅਨੁਰਾਗੀ। ਅਨੁਰਾਗੀ ਕਹਿੰਦੇ ਨੇ ਪ੍ਰੇਮੀ ਨੂੰ। ਪ੍ਰੇਮੀ ਹੋ ਕਰਕੇ ਜੋ ਪਿਆਰ ਦਾ ਭਿੱਜਾ ਹੋਇਆ, ਪਿਆਰ ਦੀ ਮੂਰਤ ਅਕਾਲ ਪੁਰਖ ਵਾਹਿਗੁਰੂ ਸਭ ਦੇ ਵਿੱਚ ਵਸਦਾ ਪਿਆ ਹੈ, ਸਭ ਦੇ ਅੰਦਰ ਜੋਤ ਰੂਪ ਹੋ ਕਰਕੇ ਪਰਮਾਤਮਾ ਵਸ ਰਿਹਾ ਹੈ। ਉਹਨੂੰ ਨਿਸ਼ਚੈ ਕਰਕੇ ਫਿਰ ਉਹ ਵੈਰਾਗਵਾਨ ਜੀਵ ਜਾਣ ਲੈਂਦਾ ਹੈ, ਸੰਸਾਰ ਤੋਂ ਅਤੀਤ ਉਹ ਪਰਾਮ ਹੋ ਕਰਕੇ, ਸੰਸਾਰ ਤੋਂ ਆਪਣੇ ਚਿੱਤ ਨੂੰ ਉੱਚਿਆਂ ਉਠਾ ਕਰਕੇ।